ਅ, ਪੰਜਾਬੀਓ, ਇਸ ਵਕਤ ਅਸੀਂ ਖੜੇ ਹਾਂ ਕੁਤਬਦੀਨ ਦੂਲੇ ਵਾਲਾ। ਆ ਵੀਰ ਆ, ਇਹ ਆਪਣੇ ਆ ਇਹਨਾਂ ਦਾ ਇਧਰਲੇ ਪਾਸੇ ਘਰ ਆ ਤੇ ਥੋੜਾ ਖਾਰ ਪੈਣ ਤੋਂ ਰੋਕ ਰਹੇ ਆ। ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਕਤ ਜਿਹੜਾ ਹਰੀਕੇ ਤੋਂ ਅੱਗੇ ਆ ਉਹ ਤਬਾਹੀ ਆ, ਫਿਰੋਜ਼ਪੁਰ ਵੱਲ ਨੂੰ ਤਬਾਹੀ ਆ। ਜਿਹੜੇ ਕੁਤਬਦੀਨ ਵਾਲਾ, ਫੱਤੇ ਵਾਲਾ, ਇਹ ਚਾਹੇ ਉਹ ਸਭਰਾ ਰਾਜੀ ਸਭਰਾ ਹੋਵੇ, ਚਾਹੇ ਅਗਲੇ ਪਿੰਡ ਆ ਜਿਹੜੇ, ਉਹ ਵੀ ਬਹੁਤ ਜ਼ਿਆਦਾ ਹੜ੍ਹ ਪ੍ਰਭਾਵਿਤ ਨੇ। ਅਸੀਂ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਸਮਾਜ ਸੇਵੀ ਸੰਸਥਾ ਨੂੰ ਬੇਨਤੀ ਕਰਦੇ ਹਾਂ, ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਵਕਤ ਇਸ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਉਹ ਸਵਾ ਦੋ ਲੱਖ ਕਿਊਸਿਕ ਆ ਜੀ, ਤੇ ਅ, ਹੁਣ ਤੱਕ ਸ਼ਾਮ ਤੱਕ ਢਾਈ ਲੱਖ ਹੋ ਜਾਣਾ ਤੇ ਰਾਤ ਤੱਕ ਇਹ ਤਿੰਨ ਲੱਖ ਹੋ ਸਕਦਾ। ਪਾਣੀ ਵੱਧ ਰਿਹਾ ਤੇ ਕਿਸੇ ਵੀ ਅਮ, ਹਲੇ ਤੱਕ ਇਹਨਾਂ ਨੂੰ ਰੈੱਡ ਅਲਰਟ ਵਾਸਤੇ ਕੋਈ ਵੀ ਨਹੀਂ ਦੱਸਿਆ ਗਿਆ। ਤੁਹਾਨੂੰ ਕੋਈ ਰੈੱਡ ਅਲਰਟ ਦਾ ਦੱਸਿਆ ਗਿਆ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਇੰਨਾ ਰੈੱਡ ਅਲਰਟ ਆ ਜੀ, ਇਹ ਤੁਸੀਂ ਮਾੜਾ ਕਰਦੇ ਬਚਾਅ ਕਰ ਲਓ? ਤੇ ਤੁਸੀਂ ਕੱਲ ਕਿਹਾ ਸੀ, ਤੁਸੀਂ ਇਹ ਰੈੱਡ ਅਲਰਟ ਇੱਥੇ ਜਾਰੀ ਹੋਇਆ ਵਿਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਇਸ ਪਿੰਡਾਂ ਨੂੰ ਬਾਈ ਕਾਹਦੀ ਕਾਹਦੀ ਲੋੜ ਆ, ਤੁਸੀਂ ਦੱਸ ਸਕਦੇ ਹੋ ਕਿ ਕੀ ਚੀਜ਼ ਦੀ, ਚਾਰੇ ਦੀ ਲੋੜ ਆ, ਚੋਕਰ ਦੀ ਲੋੜ ਆ ਜਾਂ ਕੋਈ ਕਿੱਦਾਂ ਪਾਣੀ ਦੀ, ਕਿਸੇ ਕਿਸ ਚੀਜ਼ ਦੀ ਲੋੜ ਆ ਤੁਹਾਨੂੰ?
ਚਾਰੇ ਦੀ ਲੋੜ ਆ।
ਹਾਲੇ ਤੱਕ ਕੋਈ ਨਹੀਂ ਪਹੁੰਚਿਆ ਤੁਹਾਡੇ ਕੋਲੇ?
ਜਾਣੀ ਕਿ ਤਰਪਾਲਾਂ ਹੀ ਮਿਲ ਜਾਣ ਜਿਵੇਂ।
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਚਾਰੇ ਦੀ ਲੋੜ ਆ, ਤਰਪਾਲਾਂ ਦੀ ਲੋੜ ਆ, ਚੋਕਰ ਦੀ ਲੋੜ ਆ, ਰਾਸ਼ਨ ਦੀ ਲੋੜ ਆ। ਇਹ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ, ਬਾਰਿਸ਼ ਹੋ ਰਹੀ ਆ ਤੇ ਦਰਿਆ ਜਿਹੜਾ ਤੁਸੀਂ ਸਾਰੇ ਪਾਸੇ ਦੇਖ ਸਕਦੇ ਹੋ, ਪਾਣੀ ਹੀ ਪਾਣੀ ਆ, ਪਾਣੀ ਹੀ ਪਾਣੀ ਆ। ਆਹ ਬਾਈ ਹੁਣਾਂ ਦਾ ਪਿੰਡ ਆ ਤੇ ਆਹ ਬਾਈ ਹੁਣੀ ਇੱਥੇ ਖਾਰ ਨਾ ਪੈ ਜਾਵੇ ਤਾਂ ਕਰਕੇ ਥੋੜਾ ਜਿਹਾ ਪ੍ਰਬੰਧ ਕਰ ਰਹੇ ਸੀ। ਸਾਰਿਆਂ ਨੂੰ ਬੇਨਤੀ ਆ ਕਿ ਪੱਤਰਕਾਰ ਭਾਈਚਾਰਾ ਪੰਜਾਬ ਦਾ ਸਾਰਾ ਅ, ਆ ਕੇ ਇੱਥੇ ਆਪਣੀ ਆਵਾਜ਼ ਬੁਲੰਦ ਕਰੋ ਤੇ ਇਹ ਇਹਦੀ ਆਵਾਜ਼ ਬਣੋ ਤੇ ਜਿਹੜੀ ਪੂਰੇ ਪੰਜਾਬ ਵਿੱਚ ਸਾਡੇ ਸਮਾਜ ਸੇਵੀ ਸੰਸਥਾ ਤੱਕ ਪਹੁੰਚ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।